ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਕਮਲ ਡੈਰੀ ਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਇੱਕ ਐਚ ਐਫ ਵੈੜ ਪੰਦਰਾਂ ਲੀਟਰ ਦੁੱਧ ਦੇ ਥੱਲੇ ਤਿਆਰ ਹੈ ਜੀ, ਵਿਕਾਊ ਆ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਇਹ ਪਲੂਣ ਵੱਛੀ ਆ ਬਾਈ, ਇਹ ਪਹਿਲੇ ਸੂਏ ਸੂਈ ਵੀ ਆ, ਬਿਨਾਂ ਬੱਚੇ ਤੋਂ ਇਸ ਟਾਈਮ ਤੇ। ਇਹ ਤਕਰੀਬਨ ਡੇਢ ਤੋਂ ਦੋ ਮਹੀਨੇ ਦੀ ਬਾਈ ਸੂਈ ਵੀ ਆ। ਪੰਦਰਾਂ ਕੁ ਲੀਟਰ ਦੁੱਧ ਇਹ ਥੱਲੇ ਤਿਆਰ ਆ ਬਾਈ। ਦੁੱਧ ਹੋਰ ਵੀ ਦੋ ਕਿਲੋ ਵਧੂਗੀ ਬਾਈ ਇਹ, ਦੋ ਤਿੰਨ ਕਿਲੋ। ਥੋੜ੍ਹੇ ਨਰਮ ਘਰੋਂ ਹੀ ਆਈ ਵੀ ਆ, ਸੇਵਾ ਨਹੀਂ ਉਨੀ ਬਾਹਲੀ ਹੋਈ ਵੀ, ਥੋੜ੍ਹੀ ਫਿੱਕੀ ਆ ਵਹਿੜ। ਕੱਦ ਵਾਲੀ ਵਹਿੜ ਆ ਪਲੂਣ, ਮੂੰਹੋਂ ਚੌਗੀ ਆ। ਪੰਦਰਾਂ ਕੁ ਲੀਟਰ ਦੁੱਧ ਤਿਆਰ ਆ, ਦੋ ਮਹੀਨਿਆਂ ਦੀ ਸੂਈ ਵੀ ਆ ਬਾਈ ਇਹ। ਮੁੱਲ ਇਹਦਾ ਬਾਈ ਹੈਗਾ ਰੁਪਈਆ ਪੰਤਾਲੀ ਹਜ਼ਾਰ ਰੁਪਈਆ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਪਲੂਣ ਵੱਛੀ ਆ ਜੀ, ਮੂੰਹੋਂ ਚਾਰ ਦੰਦ ਆ ਇਹ, ਕੱਦ ਕਾਠ ਵਾਲੀ ਆ, ਥਣ ਲੇਵੇ ਦੀ ਬਹੁਤ ਸਾਫ਼ ਆ ਬਾਈ, ਠੰਡੀ ਸੀਲ ਆ ਪੂਰੀ, ਚੋਣ ਚਾਣ ਬਹੁਤ ਚੰਗਾ ਲੱਗਿਆ ਵਾ ਕਰਮ ਵਾਲੀ ਦਾ, ਥਣ ਲੇਵੇ ਦੀ ਬਾਹਲੀ ਸਫਾਈ ਆ ਬਾਈ। ਦੁੱਧ ਸਤਾਰਾਂ ਅਠਾਰਾਂ ਲੀਟਰ ਦੇ ਦੂਗੀ ਬਾਈ ਇਹ। ਠੰਡੀ ਸੀਲ ਆ, ਘਰੇ ਸਾਂਭਣ ਵਾਲੀ ਵਹਿੜ ਆ ਬਾਈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਜਾਤ ਬਰੀਡ ਪੂਰੀ ਵਧੀਆ, ਰੰਗ ਪ੍ਰਿੰਟ ਬਹੁਤ ਵਧੀਆ ਬਾਈ ਇਹਦਾ। ਮੋਬਾਈਲ ਨੰਬਰ ਹੈ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਧੰਨਵਾਦ ਜੀ ਬਾਈ।